ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਜੇ ਐਂਡ ਕੇ ਦੇ ਵਿੱਚ ਹੋਈ ਆ। ਉਸ ਘਟਨਾ ਦੀ ਜਿਹੜੀ ਚੀਸ ਆ, ਉਸ ਚੀਸ ਨੂੰ ਸਾਡੇ ਤੋਂ ਵੱਧ ਕੋਈ ਮਹਿਸੂਸ ਹੀ ਨਹੀਂ ਕਰ ਸਕਦਾ। ਅੱਜ ਪੂਰੇ ਭਾਰਤ ਦੇ ਵਿੱਚ ਔਰ ਪੂਰੀ ਦੁਨੀਆ ਦੇ ਵਿੱਚ ਇਹ ਅਖਬਾਰਾਂ ਦੀਆਂ ਸੁਰਖੀਆਂ ਜਦੋਂ ਇਹ ਗੱਲ ਬਣਦੀ ਆ ਕਿ ਜਾਤ ਧਰਮ ਪੁੱਛ ਕੇ ਤਾਂ ਫਿਰ ਕਿਸੇ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ ਤੇ ਉਹ ਪੁਲਿਸ ਵਰਦੀ ਦੇ ਵਿੱਚ ਸੀਗੇ, ਤੇ ਇਸ ਘਟਨਾ ਤੋਂ ਬਾਅਦ ਆਰਮੀ ਵੀ ਇੱਕ ਘੰਟੇ ਬਾਅਦ ਆਉਂਦੀ ਆ। ਹੁਣ ਸਾਡੇ ਤੋਂ ਵੱਧ ਇਸ ਕਰਕੇ ਕੋਈ ਮਹਿਸੂਸ ਨਹੀਂ ਕਰ ਸਕਦਾ ਕਿ ਸਾਡੇ ਨਾਲ ਭਾਰਤ ਦੇ ਵਿੱਚ ਜੋ ਹੋਇਆ, ਉਹਨੂੰ ਬਿਆਨ ਵੀ ਕਰਨਾ ਬਹੁਤ ਔਖਾ ਹੈ। ਚਿੱਠੀ ਸਿੰਘਪੁਰੇ ਦੀ ਘਟਨਾ ਨੇ ਸਾਨੂੰ ਝੰਜੋੜ ਕੇ ਰੱਖ ਦਿੱਤਾ, ਜਦੋਂ ਕਿ ਅਮਰੀਕਨ ਰਾਸ਼ਟਰਪਤੀ ਬਿਲ ਕਲਿੰਟਨ ਉੱਥੇ ਆਉਂਦੇ ਨੇ। ਉਸ ਸਮੇਂ ਜਿਹੜਾ ਗ੍ਰਹਿ ਮੰਤਰੀ ਐਲ ਕੇ ਅਡਵਾਨੀ ਸੀਗੇ। ਹੁਣ ਉਹ ਜਿਹੜੀ ਸਾਰੀ ਘਟਨਾ ਹੁੰਦੀ ਹੈ ਚਿੱਠੀ ਸਿੰਘਪੁਰੇ ਵਾਲੀ, ਉਹਦੇ ਵਿੱਚ ਇੱਕ ਬੰਦਾ ਜਿਹੜਾ ਆ ਉਹ ਸੰਨ ਦੋ ਹਜ਼ਾਰ ਦੇ ਵਿੱਚ ਇਹ ਉਹਦੀ ਉਮਰ ਜਿਹੜੀ ਆ ਉਹ ਛਿਆਲੀ ਸਾਲ ਦੀ ਸੀਗੀ, ਤੇ ਉਸ ਬੰਦੇ ਨੇ ਜਿਹੜਾ ਪਸ਼ੂ ਪਾਲਣ ਵਿਭਾਗ ਦੇ ਵਿੱਚ ਉਹ ਜੌਬ ਕਰਦਾ ਸੀ। ਉਹ ਕਹਿੰਦਾ ਕਿ ਜਦੋਂ ਮੈਂ ਗੁਰਦੁਆਰਾ ਸਾਹਿਬ ਤੋਂ ਆਇਆ ਤਾਂ ਉਸ ਸਮੇਂ ਬਹੁਤ ਕੁਝ ਵਰਦੀਧਾਰੀ ਬੰਦੇ ਜਿਹੜੇ ਗਲੀਆਂ ਦੇ ਵਿੱਚ ਦਗੜ ਦਗੜ ਕਰ ਰਹੇ ਸੀ, ਤਾਂ ਉਹਨਾਂ ਨੇ ਕੁਝ ਬੰਦਿਆਂ ਨੂੰ ਬਾਹਰ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਉਹਨਾਂ ਸਾਨੂੰ ਕਿਹਾ ਸਿਰਫ ਸਾਡੇ ਨਾਲ ਗੱਲ ਕਰਨਾ ਚਾਹੁੰਦੇ ਹਨ। ਮੈਂ ਗੁਰਦੁਆਰਾ ਸਾਹਿਬ ਦੇ ਨੇੜੇ ਰਹਿ ਰਿਹਾ ਸੀ ਅਤੇ ਉਹਨਾਂ ਨੇ ਮੇਰੇ ਪਰਿਵਾਰ ਦੇ ਕੁਝ ਮੈਂਬਰਾਂ ਨੂੰ ਵੀ ਬਾਹਰ ਆਉਣ ਲਈ ਕਿਹਾ ਸੀ। ਕੁੱਲ ਮਿਲਾ ਕੇ ਅਸੀਂ ਉੱਨੀ ਲੋਕ ਇੱਕ ਲਾਈਨ ਵਿੱਚ ਖੜ੍ਹੇ ਸੀ। ਮੈਨੂੰ ਯਾਦ ਹੈ ਕਿ ਉਹਨਾਂ ਨੇ ਸਾਨੂੰ ਪੁੱਛਿਆ ਕਿ ਤੁਸੀਂ ਹੋਲੀ ਖੇਡਦੇ ਹੋ, ਕਿਉਂਕਿ ਅਗਲੇ ਦਿਨ ਹੋਲੀ ਦਾ ਤਿਉਹਾਰ ਸੀ। ਅਸੀਂ ਉਹਨਾਂ ਨੂੰ ਕਿਹਾ ਕਿ ਇਹ ਸਾਡਾ ਤਿਉਹਾਰ ਨਹੀਂ ਹੈ, ਇਸ ਲਈ ਅਸੀਂ ਇਸ ਨੂੰ ਨਹੀਂ ਮਨਾਉਂਦੇ। ਫਿਰ ਉਹਨਾਂ ਨੇ ਪੁੱਛਿਆ ਕਿ ਤੁਸੀਂ ਸ਼ਰਾਬ ਪੀਣਾ ਚਾਹੁੰਦੇ ਹੋ? ਉਹ ਆਪਣੇ ਨਾਲ ਸ਼ਰਾਬ ਦੀਆਂ ਬੋਤਲਾਂ ਲੈ ਕੇ ਜਾ ਰਹੇ ਸਨ। ਮੈਨੂੰ ਯਾਦ ਹੈ ਕਿ ਉਹ ਇੱਕ ਆਦਮੀ ਨੂੰ ਸੀਓ ਸਾਹਿਬ ਕਹਿ ਕੇ ਬੁਲਾ ਰਹੇ ਸਨ, ਜਿਸ ਨੇ ਉਹਨਾਂ ਨੂੰ ਸਾਡੇ ਸ਼ਨਾਖਤੀ ਕਾਰਡ ਚੈੱਕ ਕਰਨ ਅਤੇ ਫਿਰ ਸਾਨੂੰ ਜਾਣ ਦੇਣ ਲਈ ਕਿਹਾ। ਉਹਨਾਂ ਨੇ ਸਾਨੂੰ ਸਾਡੇ ਸ਼ਨਾਖਤੀ ਕਾਰਡ ਦਿਖਾਉਣ ਲਈ ਕਿਹਾ ਅਤੇ ਇਸ ਨਾਲ ਹੀ ਉਸ ਸੀਓ ਨੇ ਹਵਾ ਵਿੱਚ ਗੋਲੀਬਾਰੀ ਕੀਤੀ ਅਤੇ ਉਸ ਨਾਲ ਦੂਜੇ ਵਰਦੀਧਾਰੀ ਆਦਮੀਆਂ ਨੂੰ ਵੀ ਸ਼ੁਰੂ ਕਰ ਦਿੱਤਾ। ਉਹਨਾਂ ਨੇ ਸਾਡੇ ਵਿੱਚੋਂ ਹਰੇਕ ਤੇ ਗੋਲੀਆਂ ਦੀ ਇੱਕ ਬਾਰਿਸ਼ ਚਲਾਈ, ਪਰ ਇਸ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਗੁਰਦੁਆਰਾ ਗੁਰਦੁਆਰੇ ਦੀ ਕੰਧ ਵੱਲ ਮੂੰਹ ਕਰਨ ਲਈ ਕਿਹਾ ਤਾਂ ਜੋ ਸਾਡੇ ਦੇ ਪਿੱਛੋਂ ਗੋਲੀਆਂ ਚਲਾਈਆਂ ਜਾ ਸਕਣ। ਅਸੀਂ ਸਾਰੇ ਜ਼ਮੀਨ ਤੇ ਡਿੱਗ ਪਏ, ਪਰ ਖੁਸ਼ਕਿਸਮਤੀ ਨਾਲ ਮੈਨੂੰ ਨਿਸ਼ਾਨਾ ਬਣਾਉਣ ਵਾਲੀ ਹਰ ਗੋਲੀ ਮੇਰੇ ਫੇਰਨ ਮੈਂ ਉਸ ਫੇਰਨ ਸੰਭਾਲ ਕੇ ਰੱਖਿਆ ਵਿੱਚੋਂ ਲੰਘ ਗਈ। ਮੈਂ ਲਾਸ਼ਾਂ ਦੇ ਵਿਚਕਾਰ ਪਿਆ ਸੀ। ਉਹਨਾਂ ਨੇ ਹਰੇਕ ਸਰੀਰ ਦੇ ਲਗਭਗ ਪੰਦਰਾਂ ਗੋਲੀਆਂ ਚਲਾਈਆਂ। ਗੋਲੀਬਾਰੀ ਤੋਂ ਬਾਅਦ ਸੀਓ ਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਦੇਖੋ ਕਿ ਕੀ ਸਾਡੇ ਵਿੱਚੋਂ ਕੋਈ ਅਜੇ ਵੀ ਸਾਹ ਲੈ ਰਿਹਾ ਹੈ ਜਾਂ ਨਹੀਂ, ਤਾਂ ਇੱਕ ਹੋਰ ਗੋਲੀ ਚਲਾ ਦਿਓ। ਫਿਰ ਉਹਨਾਂ ਨੇ ਟਾਰਚ ਲਾਈਟਾਂ ਨਾਲ ਜਾਂਚ ਕੀਤੀ ਅਤੇ ਦੁਬਾਰਾ ਇੱਕ ਇੱਕ ਗੋਲੀ ਚਲਾ ਕੇ ਵਿਅੰਗਾਤਮਕ ਤੌਰ ਤੇ ਇੱਕ ਇਸ ਵਾਰ ਇੱਕ ਗੋਲੀ ਲੱਗੀ, ਜਿਸ ਨਾਲ ਮੇਰਾ ਸੱਜਾ ਕਮਰਾ ਕਮਰ ਦਾ ਹਿੱਸਾ ਟੁੱਟ ਗਿਆ। ਮੈਂ ਅਜੇ ਵੀ ਚੁੱਪ ਰਹਿਣ ਵਿੱਚ ਕਾਮਯਾਬ ਰਿਹਾ। ਫਿਰ ਮੈਂ ਆਪਣਾ ਹੱਥ ਜ਼ਖਮ ਤੇ ਰੱਖਿਆ ਜੋ ਬਹੁਤ ਜ਼ਿਆਦਾ ਖੂਨ ਵਹਿ ਰਿਹਾ ਸੀ। ਉਹ ਉਦੋਂ ਤੱਕ ਜਾਣ ਹੀ ਵਾਲੇ ਸਨ ਅਤੇ ਉੱਚੀ ਉੱਚੀ ਹੱਸ ਰਹੇ ਸਨ। ਉਹਨਾਂ ਉਹ ਇੱਕ ਦੂਜੇ ਨੂੰ ਪਵਨ, ਬੰਸੀ, ਬਹਾਦਰ ਦੇ ਨਾਵਾਂ ਨਾਲ ਬੁਲਾ ਰਹੇ ਸਨ ਅਤੇ ਫਿਰ ਅੰਤ ਵਿੱਚ ਜੈ ਹਿੰਦ ਦੇ ਨਾਅਰੇ ਲਗਾਉਂਦੇ ਹੋਏ ਚਲੇ ਗਏ। ਉਸ ਘਟਨਾ ਵਿੱਚ ਮੈਂ ਆਪਣਾ ਪੁੱਤਰ, ਭਰਾ, ਚਚੇਰੇ ਭਰਾ ਅਤੇ ਚਾਚਾ ਗੁਆ ਦਿੱਤਾ। ਜਿਵੇਂ ਹੀ ਉਹ ਚਲੇ ਗਏ, ਮੈਂ ਪਾਣੀ ਲਈ ਰੌਲਾ ਪਾਉਣਾ ਸ਼ੁਰੂ ਕੀਤਾ ਸ਼ੁਰੂ ਕੀਤਾ। ਪੰਦਰਾਂ ਮਿੰਟ ਬਾਅਦ ਲੋਕ ਆਪਣੇ ਘਰਾਂ ਤੋਂ ਬਾਹਰ ਆਏ ਅਤੇ ਮੈਨੂੰ ਪੁੱਛਿਆ ਕਿ ਕੀ ਹੋਇਆ ਹੈ। ਮੈਂ ਇਕੱਲਾ ਬਚਿਆ ਸੀ। ਮੇਰੇ ਚਚੇਰੇ ਭਰਾ ਵੀ ਲਾਸ਼ਾਂ ਵਿਚਕਾਰ ਪਿਆ ਸੀ, ਪਰ ਉਹ ਅਜੇ ਸਾਹ ਲੈ ਰਿਹਾ ਸੀ। ਇਹ ਕਹਾਣੀ ਜਿਹੜੀ ਆ, ਇਹਨੂੰ ਬਹੁਤ ਗੌਰ ਨਾਲ ਸੁਣਿਓ। ਆਪਣੇ ਘਰਾਂ ਤੋਂ ਬਾਹਰ ਆਏ ਅਤੇ ਮੈਨੂੰ ਪੁੱਛਿਆ ਕਿ ਕੀ ਹੋਇਆ ਹੈ। ਮੈਂ ਇਕੱਲਾ ਬਚਿਆ ਸੀ। ਮੇਰੇ ਚਚੇਰੇ ਭਰਾ ਵੀ ਲਾਸ਼ਾਂ ਵਿਚਕਾਰ ਪਏ ਸਨ। ਉਸ ਅਜੇ ਵੀ ਸਾਹ ਲੈ ਰਿਹਾ ਸੀ। ਸਾਡੇ ਗੁਆਂਢੀਆਂ ਨੇ ਸਾਨੂੰ ਘਰ ਪਹੁੰਚਾਇਆ, ਜਿੱਥੇ ਮੇਰਾ ਚਚੇਰਾ ਭਰਾ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਦਮ ਤੋੜ ਗਿਆ। ਫਿਰ ਤਿੰਨ ਨੌਜਵਾਨ ਜੋ ਮੇਰੇ ਦੋਸਤ ਸਨ, ਅੱਠ ਕਿਲੋਮੀਟਰ ਦੂਰ ਮਟਨ ਵਿਖੇ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਸੂਚਿਤ ਕਰਨ ਗਏ। ਐਸਐਚਓ ਮੁਹੰਮਦ ਇਸਹਾਕ ਲਗਭਗ ਇੱਕ ਵਜੇ ਆਏ, ਇੱਕ ਗੱਡੀ ਦਾ ਪ੍ਰਬੰਧ ਕੀਤਾ ਅਤੇ ਮੈਨੂੰ ਸ੍ਰੀਨਗਰ ਦੇ ਐਸ ਐਮ ਐਚ ਐਸ ਵਿੱਚ ਭੇਜ ਦਿੱਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਬਚਾਇਆ, ਪਰ ਮੈਂ ਰਾਜ ਸਰਕਾਰ ਤੋਂ ਬਹੁਤ ਨਾਰਾਜ਼ ਹਾਂ ਕਿਉਂਕਿ ਉਹਨਾਂ ਨੇ ਕਦੇ ਵੀ ਉਹਨੂੰ ਸਬ ਇੰਸਪੈਕਟਰ ਦੇ ਅਹੁਦੇ ਤੋਂ ਤਰੱਕੀ ਨਹੀਂ ਦਿੱਤੀ। ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਕੋਈ ਤਰੱਕੀ ਨਹੀਂ ਦਿੱਤੀ ਗਈ ਕਿਉਂਕਿ ਉਹਨਾਂ ਨੇ ਮੈਨੂੰ ਬਚਣ ਵਿੱਚ ਮਦਦ ਮੈਨੂੰ ਬਚਾਉਣ ਵਿੱਚ ਮਦਦ ਕੀਤੀ ਅਤੇ ਲੰਮੇ ਸਮੇਂ ਵਿੱਚ ਸਾਡੇ ਭਾਈਚਾਰੇ ਦੀ ਮਦਦ ਕੀਤੀ।
ਜਦੋਂ ਸਾਡੇ ਲਈ ਕੋਈ ਹੋਰ ਉਪਲਬਧ ਨਹੀਂ ਸੀ। ਆਰਮੀ ਹਸਪਤਾਲ ਵਿੱਚ ਚੌਵੀ ਦਿਨਾਂ ਦੇ ਇਲਾਜ ਤੋਂ ਬਾਅਦ ਮੈਨੂੰ ਅੰਮ੍ਰਿਤਸਰ ਹਸਪਤਾਲ ਭੇਜ ਦਿੱਤਾ ਗਿਆ, ਜਿੱਥੇ ਮੇਰਾ ਦੋ ਵਾਰ ਆਪਰੇਸ਼ਨ ਕੀਤਾ ਗਿਆ ਤੇ ਉਹਨਾਂ ਨੇ ਮੇਰਾ ਕਮਰ ਜੋੜ ਬਦਲ ਦਿੱਤਾ। ਅੰਮ੍ਰਿਤਸਰ ਤੋਂ ਮੈਂ ਜੰਮੂ ਗਿਆ, ਜਿੱਥੇ ਕੁਝ ਧਿਰਾਂ ਮੈਨੂੰ ਮਿਲਣ ਆਈਆਂ ਤੇ ਉਹਨਾਂ ਨੇ ਮੈਨੂੰ ਜੰਮੂ ਵਿੱਚ ਰਹਿਣ ਦੀ ਸਲਾਹ ਦਿੱਤੀ। ਮੈਂ ਕਸ਼ਮੀਰ ਵਾਪਸ ਗਿਆ। ਇਹ ਸਾਰਾ ਕਤਲੇਆਮ ਅਮਰੀਕਾ ਦੇ ਰਾਸ਼ਟਰਪਤੀ ਨੂੰ ਇਹ ਦਿਖਾਉਣ ਦੀ ਸਾਜ਼ਿਸ਼ ਸੀ ਕਿ ਕਸ਼ਮੀਰ ਵਿੱਚ ਕੀ ਹੋ ਰਿਹਾ ਹੈ। ਇਸ ਵੇਲੇ ਮੈਂ ਸਿਵਲ ਸਕੱਤਰੇਤ ਵਿੱਚ ਕੰਮ ਕਰ ਰਿਹਾ ਹਾਂ, ਇਸ ਲਈ ਮੈਂ ਜੰਮੂ ਦੇ ਨਾਲ ਨਾਲ ਸ੍ਰੀਨਗਰ ਵੀ ਰਹਿੰਦਾ ਹਾਂ, ਪਰ ਫਿਰ ਵੀ ਮੈਂ ਵਾਦੀ ਤੋਂ ਬਾਹਰ ਰਹਿਣਾ ਪਸੰਦ ਕਰਦਾ ਹਾਂ। ਮੈਂ ਸੁਰੱਖਿਅਤ ਮਹਿਸੂਸ ਨਹੀਂ ਕਰਦਾ, ਜਿਸ ਲਈ ਮੈਂ ਰਾਜ ਅਤੇ ਕੇਂਦਰ ਸਰਕਾਰਾਂ ਨਾਲ ਗੱਲ ਕੀਤੀ। ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਕੁਝ ਗਲਤ ਹੋਇਆ ਹੈ, ਕਿਉਂਕਿ ਜਾਂਚ ਅਜੇ ਸ਼ੁਰੂ ਨਹੀਂ ਹੋਈ। ਉਹ ਰਾਤ ਅਜੇ ਵੀ ਮੈਨੂੰ ਸਤਾਉਂਦੀ ਹੈ। ਉਸ ਘਟਨਾ ਨੇ ਸਾਡੇ ਪਰਿਵਾਰ ਲਈ ਸਭ ਕੁਝ ਬਦਲ ਦਿੱਤਾ। ਇੱਕ ਪਾਸੇ ਉਹ ਕਹਿ ਰਹੇ ਹਨ ਕਿ ਅਸੀਂ ਇੱਕ ਲੋਕਤੰਤਰੀ ਦੇਸ਼ ਹਾਂ ਤੇ ਦੂਜੇ ਪਾਸੇ ਉਹ ਮਾਸੂਮਾਂ ਨੂੰ ਮਾਰਦੇ ਹਨ। ਮੈਨੂੰ ਲੱਗਦਾ ਹੈ ਕਿ ਜੇਕਰ ਭਾਰਤ ਅਤੇ ਪਾਕਿਸਤਾਨ ਵਿਚਕਾਰ ਜੰਗ ਹੁੰਦੀ ਤਾਂ ਉਹ ਓਨੀਆਂ ਗੋਲੀਆਂ ਦੀ ਵਰਤੋਂ ਨਹੀਂ ਕਰਦੇ ਜੋ ਉਹਨਾਂ ਸਾਡੇ ਆਦਮੀਆਂ ਨੂੰ ਮਾਰਨ ਲਈ ਕੀਤੀਆਂ। ਇਹ ਜਿਹੜੀ ਕਹਾਣੀ ਤੁਹਾਨੂੰ ਮੈਂ ਸੁਣਾਈ ਹੈ, ਇਹ ਉਹਨਾਂ ਚਿੱਟੀ ਸਿੰਘਪੁਰੇ ਦੇ ਜਿਹੜਾ ਕਤਲੇਆਮ ਸੀ, ਉਹਨਾਂ ਦੇ ਵਿੱਚ ਇੱਕ ਜਿਹੜਾ ਮੈਂਬਰ ਆ, ਜਿਹੜਾ ਬਚਿਆ, ਜਿਹਨੂੰ ਕਈ ਵਾਰੀ ਗੋਲੀਆਂ ਮਾਰੀਆਂ ਪਰ ਉਹ ਬਚ ਗਿਆ। ਉਹਦੇ ਬਚਣ ਦੀ ਤੋਂ ਬਾਅਦ ਉਹਨਾਂ ਨੇ ਸਾਰੀ ਗੱਲ ਇਹ ਦੱਸੀ ਕਿ ਕੋਈ ਸੀਓ, ਕੋਈ ਬੰਸੀ, ਕੋਈ ਬਹਾਦਰ ਕਹਿ ਕੇ ਇੱਕ ਦੂਜੇ ਨੂੰ ਬੁਲਾ ਰਹੇ ਸੀ। ਹੁਣ ਮਸਲਾ ਇੱਥੇ ਨਹੀਂ ਮੁੱਕਦਾ ਕਿ ਅਗਲੇ ਦਿਨ ਪੰਜ ਛੇ ਮੁੰਡਿਆਂ ਨੂੰ ਮਾਰ ਕੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਕੱਲ੍ਹ ਚਿੱਠੀ ਸਿੰਘਪੁਰੇ ਗੋਲੀ ਚਲਾਈ ਸੀ, ਉਹ ਸਾਰੇ ਅਸੀਂ ਮਾਰ ਦਿੱਤੇ ਆ। ਕਹਾਣੀ ਇੱਥੇ ਵੀ ਨਹੀਂ ਖਤਮ ਹੁੰਦੀ, ਕਹਾਣੀ ਫੇਰ ਅੱਗੇ ਚੱਲਦੀ ਆ ਕਿ ਉਹ ਆਰਮੀ ਦੇ ਬੰਦਿਆਂ ਨੂੰ ਇਹ ਗੱਲ ਕਰਨਲ ਰਠੌਰ ਆਪਣੀ ਜ਼ਬਾਨੀ ਕਹਿ ਰਹੇ ਨੇ, ਜਿਹੜੀ ਕਿ ਅਸੀਂ ਹੋ ਸਕਦਾ ਉਹਦੀ ਆਵਾਜ਼ ਦੀ ਪੁਸ਼ਟੀ ਨਾ ਕਰਦੇ ਹੋਈਏ, ਪਰ ਇੰਟਰਨੈਟ ਦੇ ਉੱਤੇ ਕਰਨਲ ਰਠੌਰ ਦੀ ਜਿਹੜੀ ਉਹ ਆਵਾਜ਼ ਪਈ ਹੋਈ ਹੈ, ਜਿਹੜੀ ਉਹਨੇ ਅਮਰੀਕਾ 'ਚ ਜਾ ਕੇ ਵਿੱਚ ਇੱਕ ਸਟੇਟਮੈਂਟ ਦਿੱਤੀ ਆ ਕਿ ਚਿੱਠੀ ਸਿੰਘਪੁਰਾ ਜਿਹੜਾ ਕਾਂਡ ਹੈ, ਉਹ ਉਹ ਜੇਐਸ ਬ੍ਰਿਗੇਡੀਅਰ ਜੇਐਸ ਦੀ ਕਮਾਂਡ ਦੇ ਥੱਲੇ ਤੇ ਮੈਨੂੰ ਭੇਜਿਆ ਗਿਆ ਸੀ। ਉਹ ਕਹਿੰਦਾ ਕਿ ਅਸੀਂ ਇਹ ਸਾਰਾ ਜਿਹੜਾ ਕਾਰਾ ਕੀਤਾ। ਉਸ ਤੋਂ ਬਾਅਦ ਜਿਹੜੇ ਉਹ ਬੰਦੇ ਸੀਗੇ ਜਿਨ੍ਹਾਂ ਨੇ ਇਹ ਸਾਰੀ ਜਿਹੜੀ ਕਮਾਂਡ ਕੀਤੀ ਜਾਂ ਜਿਨ੍ਹਾਂ ਨੇ ਇਹ ਸਾਰੀਆਂ ਗੋਲੀਆਂ ਚਲਾਈਆਂ, ਉਹ ਵੀਹ ਬੰਦੇ ਜਿਹੜੇ ਨੇ ਕਰਨਲ ਰਠੌਰ ਦੇ ਕਹਿਣ ਮੁਤਾਬਕ ਉਹ ਮਾਰ ਦਿੱਤੇ ਗਏ। ਕਰਨਲ ਰਠੌਰ ਇੱਥੋਂ ਇੰਡੀਆ ਚੋਂ ਭੱਜਣ ਲਈ ਕਾਮਯਾਬ ਹੋ ਗਿਆ। ਉਹ ਯੂਰਪ ਦੇ ਵਿੱਚ ਗਿਆ, ਉੱਥੇ ਜਾ ਕੇ ਉਹਨੇ ਅਸਾਇਲਮ ਮੰਗੀ, ਪਰ ਕਿਉਂਕਿ ਉਹ ਫੌਜੀ ਇੰਡੀਆ ਦਾ ਸੀਗਾ, ਇਸ ਕਰਕੇ ਸ਼ਾਇਦ ਉਹਨੂੰ ਅਸਾਇਲਮ ਉੱਥੇ ਨਹੀਂ ਮਿਲ ਸਕੀ। ਹੁਣ ਉਹ ਅਮਰੀਕਾ ਦੇ ਵਿੱਚ ਗਿਆ, ਅਮਰੀਕਾ 'ਚ ਜਾ ਕੇ ਉਹਨੇ ਸਟੇਟਮੈਂਟ ਦਿੱਤੀ ਆ ਕਿ ਸਾਰੀ ਕਾਰਵਾਈ ਇਦਾਂ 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 ਹੋਈ। ਇੱਕ ਕਰਨਲ ਜਿਹੜਾ ਤੁਹਾਡਾ ਜਾ ਕੇ ਰਠੌਰ ਜਿਹੜਾ ਸਟੇਟਮੈਂਟ ਦੇ ਰਿਹਾ ਕਿ ਚਿੱਠੀ ਸਿੰਘਪੁਰੇ ਦੇ ਵਿੱਚ ਜਿਹੜੀ ਜਿਹੜਾ ਕਤਲੇਆਮ ਹੋਇਆ ਆ, ਉਹ ਇੰਡੀਅਨ ਆਰਮੀ ਨੇ ਕੀਤਾ ਸੀ। ਅੱਜ ਅਸੀਂ ਇਹ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਵਕਫ ਬੋਰਡ ਦਾ ਜਿਹੜਾ ਬਹੁਤ ਰੌਲਾ ਚੱਲ ਰਿਹਾ ਹੈ, ਬਹੁਤ ਥਾਵਾਂ ਤੇ ਹੰਗਾਮਾ ਵੀ ਹੋ ਰਿਹਾ ਹੈ, ਹੋਰ ਬਹੁਤ ਜ਼ਿਆਦੀਆਂ ਗੱਲਾਂ ਬਾਤਾਂ ਹੋ ਰਹੀਆਂ ਹਨ। ਇਸ ਕਰਕੇ ਜਿਹੜਾ ਹੈ ਕਿ ਇੱਕ ਧਰਮ ਨੂੰ ਕੁੱਟਣਾ ਬਹੁਤ ਸੌਖਾ ਆ ਕਿ ਉਹਨਾਂ ਨੇ ਐਡਾ ਵੱਡਾ, ਕਿਉਂਕਿ ਜਿੰਨਾ ਚਿਰ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਨਹੀਂ ਆਉਂਦੀ, ਓਨਾ ਚਿਰ ਕਿਸੇ ਦੂਜੇ ਧਰਮ ਜਾਂ ਕੌਮ ਦੇ ਉੱਤੇ ਤੁਹਾਡਾ ਗੁੱਸਾ ਨਹੀਂ ਹੁੰਦਾ। ਜਿਵੇਂ ਸਾਡੇ ਨਾਲ ਚੁਰਾਸੀ ਦੇ ਵਿੱਚ ਹੋਇਆ, ਉਹ ਕਦੀ ਵੀ ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਸੋ ਇਸੇ ਤਰ੍ਹਾਂ ਜਿਹੜੀ ਇਹ ਹਿੰਦੂ ਜਿਹੜੇ ਸਾਡੇ ਭਰਾ ਨੇ, ਉਹਨਾਂ ਨੂੰ ਇਹ ਜਿਹੜੀ ਸਜ਼ਾ ਦਿੱਤੀ ਗਈ ਆ, ਇਹ ਮੁਲਕ ਦੇ ਅੰਦਰੂਨੀ ਜਿਹੜੇ ਮਾਮਲੇ ਨੇ ਉਹਨਾਂ ਕਰਕੇ ਦਿੱਤੀ ਗਈ ਆ। ਉਹ ਇਸ ਕਰਕੇ ਦਿੱਤੀ ਗਈ ਆ ਕਿਉਂਕਿ ਇਹ ਜਿਹੜੇ ਬੰਦੇ ਸੀਗੇ, ਇਹਨਾਂ ਨੂੰ ਹੁਣ ਉਹਨਾਂ ਨੇ ਲਗਾਤਾਰ ਇਹ ਕਹਿਣਾ ਆ ਕਿ ਇਹ ਜਿਹੜੇ ਬੰਦੇ ਨੇ, ਉਹਨਾਂ ਦੇ ਖਿਲਾਫ ਇੱਕ ਜ਼ਹਿਰ ਤੇ ਇੱਕ ਬਹੁਤ ਵੱਡੀ ਨਫ਼ਰਤ ਭਰਨ ਲਈ ਇਹ ਸਾਰਾ ਕਾਰਾ ਕੀਤਾ ਗਿਆ। ਪਿਛਲੇ ਦਿਨੀਂ ਅਖਬਾਰ ਪਿਛਲੇ ਦਿਨੀਂ ਇੱਕ ਅਖਬਾਰ ਦੇ ਵਿੱਚ ਜਿਹੜੀ ਤੋਗੜੀਆ ਸਾਹਿਬ ਦੀ ਜਿਹੜੀ ਸਟੇਟਮੈਂਟ ਆ, ਮੈਂ ਤੁਹਾਨੂੰ ਦੱਸਦਾ ਕਿ ਇੱਥੇ ਇਸ ਕੰਟਰੀ ਨੂੰ ਓਨਲੀ ਹਿੰਦੂਇਜ਼ਮ ਦੇ ਕੰਟਰੀ ਜਿਹੜੀ ਆ ਉਹਦੇ ਥੱਲੇ, ਹਿੰਦੂ ਰਾਸ਼ਟਰ ਦੇ ਥੱਲੇ ਲਿਆਉਣ ਦੀ ਜਿਹੜੀ ਤਿਆਰੀ ਆ, ਇਹ ਉਹਦਾ ਬਹੁਤ ਵੱਡਾ ਇੱਕ ਹਿੱਸਾ ਆ। ਕੋਈ ਮੰਨੇ ਜਾਂ ਨਾ ਮੰਨੇ, ਪਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਹਾਂ ਕਿ ਇਹ ਬਿਲਕੁਲ ਸੱਚੀ ਆ। ਅੱਜ ਗੱਲ ਨਿਕਲ ਆਵੇ, ਕੱਲ੍ਹ ਨਿਕਲ ਆਵੇ। ਹੁਣ ਤੁਸੀਂ ਇੱਥੇ ਦੇਖੋ ਕਿ ਜਦੋਂ ਮੂਵਮੈਂਟ ਜੇ ਐਂਡ ਕੇ ਦੇ ਵਿੱਚ ਜਿਹੜੀ ਖਾੜਕੂਆਂ ਦੀ ਮੂਵਮੈਂਟ ਸਿਖਰਾਂ ਤੇ ਸੀ, ਉਦੋਂ ਵੀ ਉਹਨਾਂ ਨੇ ਇਸ ਤਰ੍ਹਾਂ ਜਾਤ ਪੁੱਛ ਕੇ ਹਿੰਦੂਆਂ ਦਾ ਕਤਲੇਆਮ ਨਹੀਂ ਕੀਤਾ। ਪਰ ਜਦੋਂ ਅੱਜ ਉਹ ਡਾਊਨਫਾਲ ਦੇ ਵਿੱਚ ਨੇ, ਉਦੋਂ ਜਦੋਂ ਪਾਕਿਸਤਾਨ ਆਪ ਬਹੁਤ ਹੀ ਮਾੜੇ ਹਾਲਾਤਾਂ ਚੋਂ ਲੰਘ ਰਿਹਾ ਹੈ, ਉਦੋਂ ਜਦੋਂ ਬਲੋਚਿਸਤਾਨ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਇੰਡੀਆ ਕੀ ਕਰ ਰਿਹਾ ਆ, ਉਹਨਾਂ ਹਾਲਾਤਾਂ ਦੇ ਵਿੱਚ ਪਾਕਿਸਤਾਨ ਜਾਂ ਪਾਕਿਸਤਾਨ ਨਾਲ ਰਿਲੇਟਡ ਕੋਈ ਧਿਰ ਐਡੀ ਵੱਡੀ ਗਲਤੀ ਕਦੇ ਵੀ ਨਹੀਂ ਕਰ ਸਕਦੀ, ਕਿਉਂਕਿ ਅਸੀਂ ਇਹ ਸਾਰੇ ਸਿਸਟਮ 'ਚੋਂ ਲੰਘੇ ਹਾਂ। ਸਾਨੂੰ ਇਹ ਪਤਾ ਆ ਕਿ ਇਹ ਬਹੁਤ ਵੱਡੀ ਗੱਲ ਹੈ, ਇਹ ਗੱਲ ਛੋਟੀ ਨਹੀਂ ਆ। ਇਹ ਅੱਜ ਗੱਲ ਨਿਕਲ ਆਵੇ, ਇਹ ਕੱਲ੍ਹ ਨਿਕਲ ਆਵੇ। ਹੁਣ ਤੁਸੀਂ ਦੇਖੋ ਕਿ ਇਸ ਗੱਲ ਕਰਨ ਲਈ ਜਿਹੜਾ ਮਿਲੀਟੈਂਸੀ ਆ, ਉਹਨੂੰ ਇਹਦਾ ਲਾਭ ਕੀ ਹੋ ਸਕਦਾ ਹੈ? ਦੱਸੋ। ਕੋਈ ਲਾਭ ਨਹੀਂ ਉਹਨਾਂ ਨੂੰ ਹੋ ਸਕਦਾ ਕਿ ਇੱਕ ਕਿਸੇ ਕੌਮ ਦੀ ਜਿਹੜਾ ਪੁੱਛ ਕੇ ਉਹਨੂੰ ਮਾਰ ਦਿੱਤਾ ਜਾਏ ਤੇ ਉਸ ਤੋਂ ਬਾਅਦ ਉਹ ਉਹ ਸੋਚਣ ਕਿ ਇਹ ਇਹਦਾ ਕੋਈ ਫਾਇਦਾ ਮਿਲ ਸਕਦਾ ਆ। ਪੰਜਾਬ ਦੇ ਵਿੱਚ ਵੀ ਇਦਾਂ ਹੀ ਹੋਇਆ, ਜਿਹੜਾ ਰੌਲਾ ਪੈਂਦਾ ਕਿ ਹਿੰਦੂ ਇਦਾਂ ਮਾਰਤੇ, ਆਹ ਕਰਤੇ। ਇਹ ਇਹ ਸਾਰੀਆਂ ਗੱਲਾਂ ਐਂ ਹੀ ਹਿਸਟਰੀ ਦਾ ਪਾਰਟ ਜਿਹੜਾ ਬਣ ਗਿਆ। ਮੈਂ ਤੁਹਾਨੂੰ ਡਾਕਟਰ ਪ੍ਰਵੀਨ ਤੋਗੜੀਆ ਦੀ ਇੱਕ ਸਟੇਟਮੈਂਟ ਜਿਹੜੀ ਆ ਉਹ ਪੜ੍ਹ ਕੇ ਸੁਣਾਉਣਾ। ਭਾਰਤ ਵਿੱਚ ਹਿੰਦੂ ਲੋਕਤੰਤਰ ਦੀ ਦਿਸ਼ਾ ਤੈਅ ਕਰੇਗਾ। ਭਾਰਤ 'ਚ ਹਿੰਦੂ ਹੀ, ਭਾਰਤ 'ਚ ਹਿੰਦੂ ਹੀ, ਫਿਰ ਦੁਬਾਰਾ ਰਿਪੀਟ ਕਰਾਂ, ਭਾਰਤ 'ਚ ਹਿੰਦੂ ਹੀ ਲੋਕਤੰਤਰ ਦੀ ਦਿਸ਼ਾ ਤੈਅ ਕਰੇਗਾ। ਕਿਉਂ ਹਿੰਦੂ ਤੈਅ ਕਰੇਗਾ? ਇੱਥੇ ਸਿੱਖ, ਮੁਸਲਮ, ਈਸਾਈ, ਇੱਥੇ ਜੈਨੀ, ਬੋਧੀ, ਬਾਕੀ ਕੌਮਾਂ ਨਹੀਂ ਹੈ?
ਹਿੰਦੂ ਹੀ ਕਿਉਂ ਕਰੂਗਾ? ਅੱਗੇ ਆ ਜਾਓ। ਅੱਤਵਾਦ ਤੇ ਰੋਕ ਕਰਨੀ ਪਵੇਗੀ, ਇਜ਼ਰਾਈਲ ਵਰਗੀ ਸਖਤ ਕਾਰਵਾਈ। ਉੱਤਰ ਪ੍ਰਦੇਸ਼ ਦੇ ਬੁਲਡੋਜ਼ਰ ਟਰੀਟਮੈਂਟ ਦਾ ਪੁਰਜ਼ੋਰ ਸਮਰਥਨ ਕਰਦਾ ਹਾਂ। ਉਹ ਇਹ ਗੱਲ ਕਹਿੰਦਾ ਹੈ ਕਿ ਟੈਂਕ ਤੇ ਬੁਲਡੋਜ਼ਰ ਜਿਹੜੇ ਨੇ, ਉਹ ਸ਼ਾਂਤੀ ਦਾ ਪ੍ਰਤੀਕ ਨੇ। ਔਰ ਮੈਂ ਤੁਹਾਨੂੰ ਅੱਗੇ ਜਿਹੜੀ ਗੱਲ ਦੱਸਣੀ ਚਾਹੁੰਦਾ, ਉਹ ਇਹ ਆ, ਭਾਰਤ 'ਚ ਹਿੰਦੂ ਹੀ ਹਿੰਦੂ ਹੀ ਡੈਮੋਕ੍ਰੇਸੀ ਨੂੰ ਡਿਕਟੇਟ ਕਰੇਗਾ। ਭਾਰਤ ਵਿੱਚ ਹਿੰਦੂ ਹੀ ਡੈਮੋਕ੍ਰੇਸੀ ਨੂੰ ਡਿਕਟੇਟ ਕਰੇਗਾ। ਕਿਉਂ ਕਰੇਗਾ? ਕਿਉਂ ਕਰੇਗਾ? ਕੀ ਤੁਹਾਡੇ ਕੋਲ ਭਾਰਤ ਦਾ ਸੰਵਿਧਾਨ ਨਹੀਂ ਹੈ? ਕੀ ਤੁਹਾਡੀ ਸਟੇਟ ਜਿਹੜੀ ਆ, ਉਹ ਇੱਕ ਜੰਗੀਰਦਾਰ ਰਾਜੇ ਤੇ ਉਹ ਪਹਿਲਾਂ ਵਾਂਗੂ ਇੱਕ ਰਜਵਾੜਾ ਸ਼ਾਹੀ ਤੇ ਇੱਕ ਜਿਹੜਾ ਮਨੂਵਾਦੀ ਸੋਚ ਦੇ ਅੰਡਰ ਇੱਕ ਮੁਲਕ ਦੀ ਜਿਹੜੀ ਆ ਤੁਸੀਂ ਤਕਦੀਰ ਬਦਲਣਾ ਚਾਹੁੰਦੇ ਹੋ? ਪਰ ਇਹ ਤੁਹਾਡਾ ਸੁਪਨਾ ਆ। ਚਲੋ, ਸੁਪਨਾ ਲੈਣ 'ਚ ਕੋਈ ਹਰਜ ਨਹੀਂ ਹੈ, ਲੈਣਾ ਚਾਹੀਦਾ ਆ, ਬਹੁਤ ਆਨੰਦ ਨਾਲ ਲੈਣਾ ਚਾਹੀਦਾ, ਪਰ ਤੁਹਾਡਾ ਕਦੀ ਪੂਰਾ ਨਹੀਂ ਹੋਊਗਾ। ਘੱਟੋ ਘੱਟ ਇੱਥੇ ਤੇ ਨਹੀਂ ਪੂਰਾ ਹੋਣ ਦਿਆਂਗੇ। ਜਿੰਨਾ ਚਿਰ ਇੱਥੇ ਇਸ ਧਰਤੀ ਦੇ ਉੱਤੇ ਖਾਲਸਾ ਪੰਥ ਹੈ, ਓਨਾ ਚਿਰ ਇਦਾਂ ਦੀਆਂ ਘਟੀਆ ਕਾਰਵਾਈਆਂ, ਇਦਾਂ ਦੀ ਘਟੀਆ ਗੱਲ ਨਹੀਂ ਹੋਣ ਦਿੱਤੀ ਜਾਊਗੀ। ਅੱਜ ਜਿਹੜੀ ਘਟਨਾ ਹਿੰਦੂਆਂ ਦੇ ਨਾਲ ਵਾਪਰੀ ਆ, ਮੈਂ ਇਹ ਸਾਰੇ ਪਿਛੋਕੜ ਵਿੱਚ ਤਾਂ ਗਿਆ ਕਿ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ, ਸਾਡੇ ਲਈ ਇਹ ਬਹੁਤ ਮਹਾਨ ਗੱਲ ਹੈ। ਪਰ ਮੈਂ ਇਹ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਕਿ ਅੱਜ ਜਦੋਂ ਭਾਰਤ ਦੇ ਰਾਸ਼ਟਰਪਤੀ ਨੂੰ ਜਾਤ ਪੁੱਛ ਕੇ ਮੰਦਰ ਦੀਆਂ ਪੌੜੀਆਂ ਚਾੜ੍ਹਿਆ ਜਾਂਦਾ ਆ, ਅੱਜ ਜਦੋਂ ਭਾਰਤ ਦੇ ਵਿੱਚ ਇਹ ਹੋਕਾ ਦਿੱਤਾ ਜਾਂਦਾ ਹੈ ਕਿ ਹਿੰਦੂ ਸਿਰਫ ਹਿੰਦੂ ਦੀ ਦੁਕਾਨ ਤੋਂ ਸੌਦਾ ਲਏ, ਆਹ ਪਈ ਹੈ ਮੇਰੇ ਕੋਲ ਸਟੇਟਮੈਂਟ ਪ੍ਰਵੀਨ ਤੋਗੜੀਆ ਦੀ। ਤੇ ਜਦੋਂ ਇਦਾਂ ਦੇ ਨਾਅਰੇ ਜਿਹੜੇ ਲੱਗਦੇ ਆ, ਜਦੋਂ ਇਦਾਂ ਦੀਆਂ ਸਟੇਟਮੈਂਟਾਂ ਆਉਂਦੀਆਂ ਨੇ, ਜਿਹੜੀਆਂ ਬਹੁਤ ਗਲਤ ਸਟੇਟਮੈਂਟਾਂ ਨੇ, ਜਦੋਂ ਤੁਸੀਂ ਸਬਜ਼ੀ ਵਾਲੇ ਨੂੰ ਵੀ ਪੁੱਛੋ ਕਿ ਤੇਰੀ ਜਾਤ ਕੀ ਆ, ਜਦੋਂ ਤੁਸੀਂ ਪਾਣੀ ਵਾਲੇ ਨੂੰ ਪੁੱਛੋ ਕਿ ਤੇਰੀ ਜਾਤ ਕੀ ਆ, ਜਦੋਂ ਤੁਸੀਂ ਨੌਕਰੀਆਂ ਜਾਤ ਦੇ ਆਧਾਰ ਦੇ ਉੱਤੇ ਦਿਓ, ਜਦੋਂ ਤੁਸੀਂ ਇਹ ਸਾਰਾ ਕੁਝ ਜਾਤੀ ਤੌਰ ਦੇ ਉੱਤੇ ਕਰੋਗੇ, ਤਾਂ ਫਿਰ ਇਹ ਦਿਨ ਜਿਹੜੇ ਆ ਉਹ ਭਾਰਤ ਨੂੰ ਵੇਖਣੇ ਹੀ ਪੈਣਗੇ, ਕਿਉਂਕਿ ਅਸੀਂ ਜਿਹੜੇ ਲੋਕ ਹਾਂ, ਅਸੀਂ ਸਰਬੱਤ ਦੇ ਭਲੇ ਦੀ ਗੱਲ ਜਿਹੜੀ ਆ ਉਹ ਕਰਦੇ ਹਾਂ। ਸਰਬੱਤ ਦੇ ਭਲੇ ਤੋਂ ਬਿਨਾਂ ਸਾਡੇ ਲਈ ਕੋਈ ਗੱਲ ਨਹੀਂ ਹੈ। ਮੈਂ ਤੁਹਾਨੂੰ ਦੱਸਦਾ ਕਿ ਦੇਸ਼, ਸਾਡੇ ਕਿਸੇ ਪਿਆਰੇ ਪਰਮ ਮਿੱਤਰ ਨੇ ਇਹ ਗੱਲਾਂ ਲਿਖੀਆਂ ਹਨ, ਜਦੋਂ ਦੇਸ਼ ਵੰਡਣ ਤੋਂ ਲੈ ਕੇ ਸਬਜ਼ੀ ਖਰੀਦਣ ਵੇਲੇ ਧਰਮ ਪੁੱਛਣ ਦੇ ਮਾਹੌਲ ਸਿਰਜੋਗੇ, ਧਰਮ ਪੁੱਛ ਕੇ ਐਨਐਸਏ ਲੱਗੇਗੀ, ਧਰਮ ਪੁੱਛ ਕੇ ਰਾਜਨੀਤੀ ਪਾਰਟੀਆਂ ਚੱਲਣਗੀਆਂ, ਧਰਮ ਪੁੱਛ ਕੇ ਕਤਲੇਆਮ ਤੇ ਸਮੂਹਕ ਬਲਾਤਕਾਰ ਹੋਣਗੇ, ਅਦਾਲਤਾਂ ਧਰਮ ਪੁੱਛ ਕੇ ਇਨਸਾਫ ਦੇਣਗੀਆਂ, ਧਰਮ ਪੁੱਛ ਕੇ ਨੌਕਰੀਆਂ ਮਿਲਣਗੀਆਂ, ਤਾਂ ਇੱਕ ਦਿਨ ਜ਼ਹਿਰੀਲੀ ਰਾਜਨੀਤੀ ਇੰਨੀ ਫੈਲ ਜਾਵੇਗੀ ਕਿ ਗੋਲੀ ਮਾਰਨ ਤੋਂ ਪਹਿਲਾਂ ਵੀ ਕੋਈ ਧਰਮ ਜ਼ਰੂਰ ਪੁੱਛ ਲਵੇਗਾ। ਧਰਮ ਦੇ ਨਾਂ ਤੇ ਰਾਜਨੀਤੀ ਮੁਰਦਾਬਾਦ ਅਸੀਂ ਕਹਿੰਦੇ ਹਾਂ, ਇਨਸਾਨੀਅਤ ਜਿੰਦਾਬਾਦ ਸਾਡੇ ਕਿਸੇ ਭਰਾ ਨੇ ਲਿਖਿਆ। ਅਸੀਂ ਇਹ ਗੱਲ ਸਰਬੱਤ ਦੇ ਭਲੇ ਦੇ ਹਾਮੀ ਆ। ਜੋ ਵੀ ਹੋਇਆ ਆ, ਇਹ ਅਤਿਅੰਤ ਦੁਖਦਾਈ ਘਟਨਾ ਹੈ, ਪਰ ਇਹ ਆਪਣੀ ਰਾਜਨੀਤੀ ਨੂੰ ਪੱਕਿਆਂ ਕਰਨ ਲਈ, ਆਪਣੀ ਕੁਰਸੀ ਦੇ ਪਾਵੇ ਚੰਗੀ ਤਰ੍ਹਾਂ ਕਿਸੇ ਫਸੀਲ ਦੇ ਵਿੱਚ ਗੱਡਣ ਲਈ ਇਹ ਕਤਲੇਆਮ ਹੋਇਆ। ਇਹ ਅੱਜ ਗੱਲ ਬਾਹਰ ਆ ਜੇ, ਇਹ ਪਰਸੋਂ ਬਾਹਰ ਆ ਜੇ, ਇਹ ਤੁਹਾਨੂੰ ਮੈਂ ਦੱਸ ਦਿੱਤਾ ਆ ਕਿ ਪਰਮਾਤਮਾ ਕਰੇ ਕਿ ਇਹ ਘਟਨਾ ਜਿਹੜੀ ਹੋਈ ਆ, ਤੁਸੀਂ ਇਸ ਘਟਨਾ ਨੂੰ ਦੁਬਾਰੇ ਦੁਬਾਰੇ ਰਿਪੀਟ ਕਰਕੇ ਦੇਖੋ ਕਿ ਬੰਦੇ ਜੰਗਲ ਵੱਲ ਨੂੰ ਭੱਜ ਗਏ ਤੇ ਆਰਮੀ ਇੱਕ ਘੰਟੇ ਬਾਅਦ ਆਈ ਆ। ਛੇ ਤੋਂ ਸੱਤ ਲੱਖ ਬੰਦਾ ਆਰਮੀ ਦਾ ਉੱਥੇ ਬੈਠਾ ਆ, ਤੇ ਇਸੇ ਤਰੀਕੇ ਨਾਲ ਫੇਰ ਅਗਲੇ ਦਿਨ ਸਵੇਰੇ ਖਬਰ ਆਊਗੀ ਕਿ ਜਿਹੜੇ ਬੰਦਿਆਂ ਨੇ ਹਿੰਦੂਆਂ ਦਾ ਉੱਥੇ ਕਤਲ ਕੀਤਾ, ਉਹ ਮਾਰ ਦਿੱਤੇ ਗਏ ਨੇ। ਇਹ ਕੋਈ ਸਬੂਤ ਹੈ ਇਸ ਗੱਲ ਦਾ? ਇਹ ਕੋਈ ਗੱਲ ਕਰਨ ਵਾਲੀ ਆ? ਇਹ ਸਿਰਫ ਇਹ ਗੱਲ ਕਰਨ ਵਾਲੀ ਆ ਕਿ ਇਸ ਕੰਟਰੀ ਦੇ ਵਿੱਚ ਜਿਵੇਂ ਆ ਪੰਜ ਛੇ ਦਿਨ ਪਹਿਲਾਂ ਪ੍ਰਵੀਨ ਤੋਗੜੀਆ ਨੇ ਆ ਕੇ ਸਟੇਟਮੈਂਟ ਦਿੱਤੀ ਆ। ਹੁਣ ਤੁਸੀਂ ਇੱਕ ਗੱਲ ਦੇਖੋ, ਇੱਕ ਪਾਸੇ ਉਹ ਕਹਿ ਰਹੇ ਨੇ ਕਿ ਕੋਈ ਅੱਬਾ ਜਾਨ ਨਹੀਂ, ਕੋਈ ਭਾਈ ਜਾਨ ਨਹੀਂ, ਉਹ ਕਹਿੰਦੇ ਨੇ ਓਨਲੀ ਹਿੰਦੂ। ਆ ਅਖਬਾਰ ਪਈ ਹੈ ਤੇ ਇਹਦੇ ਵਿੱਚ ਉਹਨਾਂ ਦੀ ਸਟੇਟਮੈਂਟ ਹੈ। ਔਰ ਦੂਜੇ ਪਾਸੇ ਅਲੀਗੜ੍ਹ ਆਰਐਸਐਸ ਦੇ ਮੁਖੀ ਜਾਂਦੇ ਨੇ, ਉਹ ਕਹਿੰਦੇ ਨੇ ਇੱਕ ਖੂਹ ਤੇ ਇੱਕ ਜਿਹੜੀਆਂ ਮੜੀਆਂ ਆਪਾਂ ਜਿਹਨੂੰ ਕਹਿ ਦਿੰਦੇ ਆ, ਸਿਵੇ ਕਹਿ ਦਿੰਦੇ ਆ, ਉਹ ਇੱਕ ਹੋਣਾ ਚਾਹੀਦਾ ਹੈ। ਇਹ ਗੱਲ ਸਾਨੂੰ ਸਮਝ ਨਹੀਂ ਆਈ ਕਿ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਕਿਹਾ ਜਾਂਦਾ ਹੈ ਕਿ ਅੱਬੂ ਜਾਨ ਚਾਚਾ ਜਾਨ ਨਹੀਂ, ਉੱਥੇ ਇਹ ਗੱਲ ਕਹੀ ਜਾਂਦੀ ਹੈ ਕਿ ਖੂਹ ਇੱਕ ਹੋਣਾ ਚਾਹੀਦਾ ਤੇ ਬਾਕੀ ਸਾਰੀਆਂ ਚੀਜ਼ਾਂ ਇੱਕ ਹੋਣੀ ਚਾਹੀਦੀਆਂ ਨੇ। ਭਾਰਤ ਦੇ ਵਿੱਚ ਜੋ ਰਾਜਨੀਤੀ ਚੱਲ ਰਹੀ ਆ, ਸਾਡਾ ਜਿਹੜਾ ਸਿਧਾਂਤ ਹੈ ਉਹਨੂੰ ਕਦੀ ਵੀ ਕਬੂਲ ਨਹੀਂ ਕਰਦਾ ਤੇ ਉਹਦੀ ਐਡੀ ਗੰਦੀ ਰਾਜਨੀਤੀ ਦੀ ਹਮਾਇਤ ਨਹੀਂ ਕਰਦਾ। ਸੋ ਇਹਦੇ ਉੱਤੇ ਜਿੰਨੇ ਵੀ ਸਾਡੇ ਪਰਮ ਸਤਿਕਾਰਯੋਗ ਵਿਦਵਾਨ ਨੇ, ਉਹ ਇਹਦੇ ਉੱਤੇ ਆਪਣੀ ਰਾਏ ਜ਼ਰੂਰ ਦੇਣ। ਮੈਂ ਸਿਰਫ ਉਨੀ ਗੱਲ ਕੀਤੀ ਆ ਜਿੰਨੀ ਉਸ ਚਿੱਠੀ ਸਿੰਘਪੁਰੇ ਦੇ ਵਿੱਚ ਬਚੇ ਹੋਏ ਸਾਡੇ ਭਰਾ ਨੇ ਇੱਕ ਸਟੇਟਮੈਂਟ ਦਿੱਤੀ ਆ ਤੇ ਦੂਜੀ ਇੱਕ ਕਰਨਲ ਨੇ ਅਮਰੀਕਾ ਦੇ ਵਿੱਚ ਜਾ ਕੇ ਸਟੇਟਮੈਂਟ ਦਿੱਤੀ ਆ, ਉਹ ਤੁਹਾਨੂੰ ਮੈਂ ਦੱਸੀ ਆ। ਕਰਨਲ ਰਠੌਰ ਦੀ ਸਟੇਟਮੈਂਟ ਹੈ। ਅਸੀਂ ਕਿਸੇ ਦੀ ਆਵਾਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਗੱਲ ਜ਼ਰੂਰ ਹੋਈ ਹੈ। ਸੋ ਅਸੀਂ ਜਿਹੜੇ ਵੀ ਪਰਿਵਾਰ ਉੱਥੇ ਮਾਰੇ ਗਏ ਨੇ, ਉਹਨਾਂ ਦੇ ਨਾਲ ਸਾਡੀ ਹਮਦਰਦੀ ਆ, ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਹਮਦਰਦੀ ਆ। ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ। ਸਾਡੇ ਲਈ ਕੋਈ ਹੁਕਮ ਹੋਵੇ ਸੇਵਾ ਲਈ ਤੇ ਸਾਡਾ ਪੰਥ ਹਰ ਥਾਂ ਤੇ ਸੇਵਾ ਕਰਨ ਲਈ ਤਿਆਰ ਹੈ। ਬੇਸ਼ੱਕ ਇੱਥੇ ਇੱਕ ਹੱਥ ਦੇ ਵਿੱਚ ਡਾਂਗ ਫੜੀ ਹੋਈ ਆ ਤੇ ਉਹ ਸਾਡੇ ਸਿਰ 'ਚ ਡਾਂਗਾਂ ਮਾਰ ਰਿਹਾ ਤੇ ਦੂਜੇ ਪਾਸੇ ਸਾਡਾ ਬੰਦਾ ਕਹਿ ਰਿਹਾ ਪ੍ਰਸ਼ਾਦਾ ਛਕ ਕੇ ਜਾਇਓ। ਇਹ ਅਸੀਂ ਸਾਬਤ ਕੀਤਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।